ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘੱਲ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਫਿਰੋਜ਼ਪੁਰ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਵੱਡੇ ਪਿੰਡਾਂ 'ਚ ਦੋਸਤੋ ਗਿਣਤੀ ਹੁੰਦੀ ਹੈ। ਘੱਲ ਕਲਾਂ ਪਿੰਡ ਦੇ ਵਿੱਚੋਂ ਅੱਜ ਵੀਡੀਓ ਬਣਾ ਰਹੇ ਹਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਬਾਈ ਦੁੱਧ ਦਾ ਕੰਮ ਵੀਰ ਕਰਦਾ ਤੇ ਇਹਦੇ ਪਸ਼ੂ ਬੈਕ ਸਾਈਡ ਦੇ ਉੱਤੇ ਰੱਖੇ ਹੋਏ ਆ। ਮੈਂ ਇਸ ਕਰਕੇ ਧਿਆਨ ਚ ਲਿਆ ਰਿਹਾ ਵੀ ਇੱਧਰ ਅਸੀਂ ਪਹਿਲਾਂ ਵੀ ਇੱਕ ਦੋ ਪਸ਼ੂਆਂ ਦੀ ਵੀਡੀਓ ਬਣਾਈ ਹੈ, ਪਰ ਅੱਜ ਜਿਹੜੀ ਵੀਡੀਓ ਬਣਾ ਰਹੇ ਇਹਦੇ 'ਚ ਇਹ ਗਾਂ ਬਾਈ ਨੇ ਵਿਕਾਊ ਕੀਤੀ ਹੈ। ਆਪਾਂ ਗੱਲਬਾਤ ਕਰਾਂਗੇ ਡਿਟੇਲ 'ਚ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੂਗੀ ਗਾਂ, ਉਹ ਵੀਰ ਹੱਕ ਰੱਖਦਾ ਵੀ ਆ ਕੇ ਦੇਖੇ, ਤਸੱਲੀ ਕਰੇ, ਸਮਝੇ ਪਸ਼ੂ ਨੂੰ ਤੇ ਫੇਰ ਖਰੀਦ ਲੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਡਿਟੇਲ ਪਹਿਲਾਂ ਪੁੱਛਦੇ ਹਾਂ, ਫਿਰ ਇਹਨੂੰ ਆਪਾਂ ਥੋੜਾ ਲੰਬਾ ਤੋਰ ਕੇ ਦਿਖਾਵਾਂਗੇ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਇੱਕ ਹੋਰ ਗਾਂ ਵਿਕਾਊ ਕੀਤੀ ਹੈ। ਵੈਸੇ ਪਸ਼ੂ ਫਿਰ ਮਗਰ ਵਹਿੜਾਂ ਤਿਆਰ ਹੋ ਜਾਂਦੀਆਂ ਤਾਂ ਵੇਚਦੇ?
ਹਾਂਜੀ ਬਈ, ਗਾਵਾਂ ਸੂ ਪਈਆਂ ਸੀ ਆਪਣੇ ਕੋਲ।
ਇਹ ਕਿੰਨਵਾਂ ਸੂਆ ਸੂ ਰਹੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਬਈ।
ਪਹਿਲੇ ਸੂਏ ਆਪਣੇ ਕੋਲ ਘਰੇ ਸੀ ਇਹ?
ਹਾਂਜੀ ਬਈ, ਘਰੇ ਸੀ।
ਕਿੰਨਾ ਦੁੱਧ ਚੋਇਆ ਇਹਦਾ?
ਇਹ 30 ਕਿਲੋ ਚੋਇਆ ਵੀਰੇ ਆਪਾਂ।
ਪਹਿਲੇ ਸੂਏ।
ਹਾਂਜੀ।
ਹੁਣ ਕਿੰਨੇ ਦਿਨ ਲੈ ਜੂ ਬਾਈ?
ਇਹ ਬਸ 2-4 ਦਿਨ ਲਊ ਵੀਰੇ, ਤਿਆਰੀ 'ਚ ਹੀ ਹੈ।
ਸੀਮਨ ਜਿਹੜਾ ਲੱਗਾ ਕੁਛ ਧਿਆਨ 'ਚ ਹੈ ਕਿਹੜਾ ਲੱਗਾ ਜਾਂ ਨਹੀਂ ਧਿਆਨ 'ਚ?
ਹਾਂਜੀ ਵੀਰੇ, ਜਰਸੀ ਦਾ ਲੱਗਾ ਹੈ।
ਜਰਸੀ ਦਾ ਭਰਾ ਹੈ।
ਹਾਂਜੀ।
ਠੀਕ ਹੈ। ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਇਹ ਫੋਨ ਤੇ ਕਰ ਲਾਂਗੇ ਬਈ।
ਰੇਟ ਫੋਨ ਤੇ ਹੋਊਗਾ।
ਹਾਂਜੀ।
ਤੋਰ ਦਿਓ ਬਾਈ। ਸੋ ਦੋਸਤੋ, ਦੂਜਾ ਸੂਆ, 30 ਕਿਲੋ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਚੋਇਆ। ਦਿਨ ਹਜੇ ਲੈਂਦੀ ਹੈ ਸੂਣ ਚ। ਹਵਾਨੇ ਦਾ ਜਿਹੜਾ ਸਾਈਜ਼ ਹੈ ਉਹ ਕਾਫੀ ਵੱਡਾ ਦਿਸਦਾ, ਬਾਕੀ ਜੋ ਇਹਦੀ ਕੁਆਲਿਟੀ ਉਹ ਵੀਡੀਓ 'ਚ ਕਲੀਅਰ ਹੈ, ਤੁਸੀਂ ਆ ਕੇ ਦੇਖ ਲਓ ਜੇ ਤੁਹਾਨੂੰ ਕਿੱਦਾਂ ਲੱਗਦੀ ਹੈ। ਥੋੜੀ ਭਲੂਣ ਇੱਕ ਸਾਈਡ ਤੇ ਇਸ ਟਾਈਮ ਹੈਗੀ ਹੈ, ਉਹ ਨੇੜ ਆਇਆ ਪਸ਼ੂ ਖੈਰ ਪਾ ਜਾਂਦਾ ਹੁੰਦਾ। ਮੈਂ ਇਸ ਸਾਈਡ ਤੋਂ ਵੀ ਤੁਹਾਨੂੰ ਥਣ ਹਵਾਨਾ ਦਿਖਾ ਦੂੰਗਾ, ਪਾਸ ਤੁਸੀਂ ਕਰਨੀ ਹੈ। ਥਣ ਦਾ ਸਾਈਜ਼ ਬਹੁਤ ਸੋਹਣਾ, ਬਾਕੀ ਆ ਕੇ ਦੋਸਤੋ ਪਾਸ ਤੁਸੀਂ ਕਰਨੀ ਹੈ, ਤੁਹਾਡਾ ਕੰਮ ਹੈ। ਸੋ ਹਜੇ ਹਵਾਨਾ ਭਰੂਗੀ ਕਿਉਂਕਿ ਹਜੇ ਦਿਨ ਲਊਗੀ ਇਹ ਹਫਤਾ ਸੂਣ ਚ। ਉੱਤੋਂ ਕੋਈ ਬਹੁਤੇ ਨੇ ਪੁੜਿਆਂ ਚ ਟੋਏ ਨਹੀਂ ਹਜੇ ਪਾਏ। ਸੋ ਇਹਦਾ ਸਟਰਕਚਰ ਦੇਖੋ, ਰੋਕਿਓ ਬਾਈ। ਹੱਥੀ ਚਵਾਈ ਵਾਲਾ ਥਣ ਆ ਦੋਸਤੋ, ਹਵਾਨਾ ਹੁਣ ਕਲੀਅਰ ਇੱਥੋਂ ਦੇਖ ਸਕਦੇ ਹੋ। ਥੋੜੀ ਭਲੂਣ ਕਿਉਂਕਿ ਬਹਿਣ ਉੱਠਣ ਨਾਲ ਪਸ਼ੂ ਦੇ ਫਰਕ ਪੈ ਜਾਂਦਾ, ਇਹ ਤੁਸੀਂ ਇਸ ਤਰੀਕੇ ਨਾਲ ਦੇਖ ਲਓਗੇ। ਘੱਲ ਕਲਾਂ ਮੋਗੇ ਦੇ ਬਿਲਕੁਲ ਨਾਲ ਹਾਈਵੇ ਦੇ ਉੱਤੇ ਪੈਂਦਾ ਪਿੰਡ ਹੈ। ਇੱਕ ਬੇਨਤੀ ਪਹਿਲਾਂ ਵੀ ਵੀਡੀਓ 'ਚ ਕਰੀਦੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਜ਼ਰੂਰ ਪਹੁੰਚਿਆ ਕਰੋ। ਆਨਲਾਈਨ ਜਿਹੜੇ ਵੀਰ ਨਹੀਂ ਆ ਸਕਦੇ ਉਹ ਭਾਵੇਂ ਮੇਰੀ ਵੀਡੀਓ ਨੂੰ ਸਕਿਪ ਕਰ ਦਿਆ ਕਰੋ, ਕਿਉਂਕਿ ਪਸ਼ੂ ਜਿੰਨਾ ਚਿਰ ਤੁਸੀਂ ਖੁਦ ਨਿਰਖ ਪਰਖ ਨਹੀਂ ਕਰਦੇ ਓਨਾ ਚਿਰ ਤੁਹਾਨੂੰ ਤੁਹਾਡੀ ਪਸੰਦ ਦਾ ਪਸ਼ੂ ਨਹੀਂ ਮਿਲਣਾ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਸੀ ਕਿਉਂਕਿ ਘਰੇਲੂ ਪਸ਼ੂ ਆ ਬਾਈ ਕੋਲ, ਕੋਈ ਵਪਾਰ ਨਹੀਂ ਵੀਰ ਕਰਦਾ, ਉਹਨਾਂ ਦੇ ਵਿੱਚੋਂ ਹੀ ਅੱਜ ਇਹ ਗਾਂ ਬਾਈ ਨੇ ਵਿਕਾਊ ਕੀਤੀ ਹੈ। ਸੂਆ ਇਹਦਾ ਦੂਜਾ ਹੈ, ਦਿਨ ਹਜੇ ਲੈਂਦੀ ਹੈ ਸੂਣ ਚ, ਦੁੱਧ ਚੰਗਾ ਇਹਨੇ ਦਿੱਤਾ ਪਹਿਲੇ ਸੂਏ 'ਚ। ਲੈ ਚਲੋ ਉਧਰ ਨੂੰ ਬਈ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਇੱਕ ਹੀ ਨਗ ਤੁਹਾਨੂੰ ਮੈਂ ਦਿਖਾਉਣਾ ਸੀ ਤੇ ਉਹ ਤੁਸੀਂ ਸਾਹਮਣੇ ਗਾਂ ਦੇਖ ਹੀ ਰਹੇ ਹੋ।
ਬਸ।